ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਰਾਮ ਰਾਮ। ਅੱਜ ਆਪਣੀ ਪਿਛਲੇ ਕਈ ਸਾਲਾਂ ਤੋਂ ਇੱਕ ਸੋਚ ਸੀ ਮਨ ਦੇ ਵਿੱਚ, ਜਿਹੜੀ ਅੱਜ ਗੁਰੂ ਮਹਾਰਾਜ ਨੇ ਆਪਣੀ ਅਪਾਰ ਕਿਰਪਾ ਦੇ ਨਾਲ ਸੰਪੂਰਨਤਾ ਵੱਲ ਲੈ ਕੇ ਜਾਣ ਦੀ ਮਨ ਬਣਿਆ ਕਿ ਹੋ ਜਾਵੇ। ਅਸ਼ੀਰਵਾਦ ਗੁਰੂ ਮਹਾਰਾਜ ਦਾ। ਇਹਦੇ ਤੇ ਸਰਵ ਧਰਮ ਸੰਮੇਲਨ ਇੱਕ ਕਰਾਉਣ ਦਾ ਬੜੇ ਸਾਲਾਂ ਦਾ ਮਨ ਸੀ ਕਿ ਇੱਕ ਸਟੇਜ ਤੇ ਹਿੰਦੂ, ਮੁਸਲਮਾਨ, ਸਿੱਖ, ਈਸਾਈ, ਮਹਾਮੰਡਲੇਸ਼ਵਰ, ਅਕਾਲ ਤਖਤ ਸਾਹਿਬ ਦੇ ਜਥੇਦਾਰ, ਜੋ ਵੀ ਜਿਹੜੇ ਵੀ ਧਰਮ ਦੇ ਲੋਕ ਹੈ, ਉਹ ਇੱਕ ਸਟੇਜ ਤੇ ਆ ਕੇ ਬੈਠਣ। ਸਾਡਾ ਸਮਾਜ ਅੱਜ, ਸਾਡਾ ਨੌਜਵਾਨ ਨਸ਼ਿਆਂ ਨਾਲ ਸਾਡੇ ਤੋਂ ਬਹੁਤ ਦੂਰ ਜਾ ਰਿਹਾ ਹੈ। ਅਸੀਂ ਆਪਣੇ ਧਰਮ ਤੋਂ ਬਹੁਤ ਦੂਰ ਜਾ ਰਹੇ ਹਾਂ, ਭਾਵੇਂ ਮੈਂ ਆ, ਭਾਵੇਂ ਮੇਰੀ ਪੱਤਰਕਾਰ ਲੌਬੀ ਹੈ, ਭਾਵੇਂ ਮੇਰੇ ਵੱਡੇ ਬਜ਼ੁਰਗ ਜਿਹੜੇ ਸੀਗੇ, ਉਹਨਾਂ ਨੇ ਤਾਂ ਸਾਨੂੰ ਕਿਹਾ ਜੀ ਕਿ ਇਹ ਧਰਮ ਦੇ ਵਿੱਚ ਹੀ ਰਹਿਣਾ, ਬਟ ਅਸੀਂ ਇਹਨੂੰ, ਸਾਡੀ ਜਨਰੇਸ਼ਨ ਜਿਹੜੀ ਹੈ ਉਹ ਅੱਗੇ ਖਤਮ ਹੋਣ ਦੀ ਜਾ ਰਹੀ ਹੈ, ਧਰਮ ਤੋਂ ਇੱਧਰ ਉੱਧਰ ਹੋ ਰਹੀ ਹੈ। ਤੇ ਸਾਡੇ ਧਰਮ ਦੇ ਵਿੱਚ ਅੱਜ ਮਹਾਮੰਡਲੇਸ਼ਵਰ, ਅਕਾਲ ਤਖਤ ਸਾਹਿਬ ਤੋਂ ਜਥੇਦਾਰ, ਨਾਨਕਸਰ ਸੰਪਰਦਾਇ ਤੋਂ ਸਾਰੇ ਆਏ ਹੋਏ ਆ ਜੀ, ਜੈਨ ਸਮਾਜ ਤੋਂ ਆਏ ਹੋਏ ਆ। ਅੱਜ ਅਸੀਂ ਸਾਰੇ ਵਿਚਾਰ ਗੋਸ਼ਟੀ ਕਰਾਂਗੇ ਕਿ ਇਹ ਕਿਉਂ ਹੋ ਰਿਹਾ ਹੈ ਆਪਣੇ ਆਪਣੇ ਧਰਮ ਲਈ। ਹਰ ਅੱਜ ਇੱਥੇ ਜਿਹੜੇ ਧਰਮ ਗੁਰੂ ਆਏ ਹੋਏ ਆ, ਬੋਲਣਗੇ, ਦੱਸਣਗੇ ਜੀ। ਦੂਜਾ, ਐਲੋਪੈਥੀ ਪ੍ਰਣਾਲੀ ਜਿਹੜੀ ਸਾਡੇ ਉੱਤੇ ਹਾਵੀ ਹੋ ਰਹੀ ਹੈ ਤੇ ਸਾਡੀ ਸੋਚ ਸੀਗੀ ਕਿ ਆਯੁਰਵੈਦ ਜਿਹੜੀ ਹੈ ਉਹਨੂੰ ਪ੍ਰਮੋਟ ਕੀਤਾ ਜਾਵੇ। ਮੈਂ ਆਪਣੇ ਵੱਲੋਂ ਤੇ ਆਪਣੀ ਟੀਮ ਵੱਲੋਂ ਇਹ ਹੰਬਲ ਰਿਕੁਐਸਟ ਕਰੂੰਗਾ ਭਾਰਤ ਸਰਕਾਰ ਨੂੰ ਵੀ ਕਿ ਇਹਦੇ ਕਾਲਜ ਵੱਧ ਤੋਂ ਵੱਧ ਬਣਾਏ ਜਾਣ ਤੇ ਵੱਧ ਤੋਂ ਵੱਧ ਬੱਚੇ ਜਿਹੜੇ ਆ ਉਹ ਆਯੁਰਵੈਦ ਦੇ ਵਿੱਚ ਪਾਏ ਜਾਣ, ਤਾਂ ਜੋ ਇਲਾਜ ਜਿਹੜਾ ਉਹ ਆਯੁਰਵੈਦ ਪੁਰਾਤਨ ਤਰੀਕੇ ਨਾਲ ਹੋ ਸਕੇ ਜੀ। ਧੰਨਵਾਦ ਜੀ।
ਤੁਸੀਂ ਕਰੋ।
ਸਾਰਿਆਂ ਨੂੰ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਜੈ ਮਾਈ, ਜੈ ਮਹਾਕਾਲ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਆਂ ਵੱਲੋਂ ਜਿਵੇਂ ਦਾ ਦਾਸ ਨੂੰ ਹੁਕਮ ਹੋਇਆ, ਮੈਂ ਬ੍ਰਹਮਾਨੰਦ ਗਿਰੀ ਮਹਾਮੰਡਲੇਸ਼ਵਰ ਪੰਚ ਦਸਨਾਮ ਭੈਰਵ ਜੂਨਾ ਅਖਾੜਾ ਤੋਂ ਪ੍ਰਮੁੱਖ ਸ਼੍ਰੀ ਹਿੰਦੂ ਤਖਤ ਕਾਲੀ ਮਾਤਾ ਮੰਦਿਰ ਪਟਿਆਲਾ, ਜਿਵੇਂ ਵੀ ਮੈਨੂੰ ਸਾਥੀਆਂ ਦਾ ਹੁਕਮ ਹੋਇਆ ਵੀ ਇੱਕ ਸਾਂਝੀ ਵਾਰਤਾ ਵਾਸਤੇ, ਸਨਾਤਨ ਮੱਤ ਦੀ ਗੱਲ ਵਾਸਤੇ ਇਕੱਤਰਤਾ ਰੱਖੀ ਗਈ ਹੈ। ਉਹਦੇ ਇਕੱਤਰਤਾ ਲਈ ਮੈਂ ਆਪਣੀ ਮੋਰਲ ਡਿਊਟੀ ਸਮਝਦਾ ਸੀ। ਜਦੋਂ ਹੈਪੀ ਜੀ ਦਾ ਟੈਲੀਫੋਨ ਆਇਆ, ਸ਼ਰਮਾ ਜੀ ਨੇ ਇਨਵਾਈਟ ਕੀਤਾ, ਵੀ ਮੈਂ ਜਿੱਥੇ ਵੀ ਸਾਂਝੀ ਵਾਰਤਾ ਦੀ ਗੱਲ ਹੁੰਦੀ ਹੈ Punjab 'ਚ, ਤਕਰੀਬਨ 99% ਹਰੇਕ ਸਟੇਜ 'ਤੇ, ਹਰੇਕ ਭਾਈਚਾਰੇ 'ਚ ਜਾ ਕੇ ਜਿਹੜੀ ਵਿਚਰਨ ਦੀ ਕੋਸ਼ਿਸ਼ ਮੈਂ ਕਰਦਾ ਰਹਿੰਦਾ ਹਮੇਸ਼ਾ, ਕਿਉਂਕਿ ਜਿਹੜਾ Punjab ਹੈ ਇਹ ਪਹਿਲਾਂ ਵੀ ਬਹੁਤ ਤੱਤੀਆਂ ਹਵਾਵਾਂ 'ਚ ਲੰਘਿਆ।
ਹਮੇਸ਼ਾ ਹੀ ਸਾਨੂੰ ਏਜੰਸੀਆਂ ਨੇ, ਵਿਦੇਸ਼ੀ ਦੇਸ਼ਾਂ ਨੇ ਟਾਰਗੇਟ ਕੀਤਾ ਸਾਡੇ ਆਪਸੀ ਭਾਈਚਾਰੇ ਨੂੰ, ਸਾਡੇ ਆਪਣੇ ਪਿਆਰ ਨੂੰ ਦੁਫਾੜ ਕਰਨ ਲਈ। ਅਤੇ ਮੇਰੀ ਹਮੇਸ਼ਾ ਕੋਸ਼ਿਸ਼ ਰਹੀ ਹੈ, ਜਦੋਂ ਦਾ ਮੈਂ ਸੰਨਿਆਸ ਧਾਰਨ ਕੀਤਾ, ਜਦੋਂ ਪਹਿਲਾਂ ਸਟੂਡੈਂਟ ਲਾਈਫ 'ਚ ਵੀ ਰਿਹਾ, ਵੀ ਹਰ ਯੁੱਗ ਦੇ ਵਿੱਚ ਇੱਕ ਗ੍ਰੰਥ ਆਇਆ, ਚਾਹੇ ਉਹ ਚਾਰੇ ਵੇਦ ਆਏ, ਚਾਹੇ ਸਮੇਂ-ਸਮੇਂ 'ਤੇ ਰਾਮਾਇਣ ਆਈ, ਗੀਤਾ ਆਈ। ਕਲਯੁੱਗ ਦੇ ਵਿੱਚ ਸਭ ਤੋਂ ਸਰਵ ਸ਼੍ਰੇਸ਼ਟ ਜਿਹੜਾ ਗ੍ਰੰਥ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਹੈ, ਜਿਹੜੇ ਮਨੁੱਖਤਾ ਦੀ ਭਲਾਈ ਵਾਸਤੇ ਅਤੇ ਸਾਨੂੰ ਅਗਾਂਹ ਵਧੂ ਜਿਹੜਾ ਜੀਵਨ ਆ ਉਹ ਸਿਖਾਉਣ ਵਾਸਤੇ ਪ੍ਰਿਥਵੀ 'ਤੇ ਧੁਰ ਕੀ ਬਾਣੀ ਜਿਹੜੀ ਹੈ ਉਹ ਪ੍ਰਕਾਸ਼ਿਤ ਹੋਈ ਹੈ। ਹਰ ਇਨਸਾਨ ਨੂੰ ਚਾਹੀਦਾ ਜਿਹੜੀ ਏਕਤਾ ਅਤੇ ਅਖੰਡਤਾ ਦੀ ਗੱਲ ਕਰਨੀ, ਕਿਉਂਕਿ ਸਨਾਤਨ ਮੱਤ ਹੈ ਜਿਹੜੀ ਉਹ ਆਦਿ ਕਾਲ ਤੋਂ ਚੱਲੀ ਆਈ ਹੈ। ਨਾ ਸਨਾਤਨ ਮੱਤ ਕਦੀ ਸਮਾਪਤ ਹੋਈ ਹੈ ਅਤੇ ਨਾ ਹੋ ਸਕਦੀ ਹੈ। ਸਮੇਂ-ਸਮੇਂ 'ਤੇ ਵਿਪਰੀਤ ਕਾਲਾਂ ਦੇ ਵਿੱਚ ਵੀ ਡਗਮਗਾ ਜਾਂਦਾ ਬੰਦਾ, ਉਹ ਸਮੇਂ-ਸਮੇਂ 'ਤੇ ਹੁੰਦਾ ਰਿਹਾ। ਅੱਜ ਵੀ ਦੇਖਣ 'ਚ ਆ ਰਿਹਾ ਪੂਰੇ ਭਾਰਤ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਸਨਾਤਨ ਮੱਤ ਨੂੰ ਟਾਰਗੇਟ ਅਤੇ ਜਿਸ ਹਿਸਾਬ ਨਾਲ ਸਾਡੀ ਜਨਸੰਖਿਆ ਘਟਣ ਲੱਗੀ ਹੋਈ ਹੈ ਭਾਰਤ 'ਚ, ਉਹ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ। ਕਿਤੇ ਨਾ ਕਿਤੇ ਸਾਡੇ ਸਨਾਤਨੀ ਬੱਚਿਆਂ ਨੂੰ ਚਾਹੀਦਾ, ਜਿਹੜੇ ਨਵੇਂ ਬੱਚੇ ਨੇ, ਜਿਹੜੇ ਪਰਿਵਾਰ ਨੇ, ਉਹ ਘੱਟੋ ਘੱਟ 5 ਜੀਆਂ ਦਾ ਹੋਣਾ ਚਾਹੀਦਾ, ਜੇ ਛੋਟੇ ਤੋਂ ਛੋਟਾ ਪਰਿਵਾਰ ਵੀ ਹੋਏ। ਜੇ ਵੱਡਾ ਪਰਿਵਾਰ ਹੋਏ ਤਾਂ ਜਿੱਥੇ ਸਾਡੇ ਬਜ਼ੁਰਗ ਪਹਿਲਾਂ ਇੱਥੇ ਵਾਸ ਕਰਦੇ ਰਹੇ ਆ ਜਾਂ ਉਹਨਾਂ ਦਾ ਪੂਰਨਵਾਸ ਹੋਇਆ, ਉਹ 8 ਤੋਂ 10 ਬੰਦਿਆਂ ਦਾ ਪਰਿਵਾਰ ਹੋਇਆ ਕਰਦਾ ਸੀ। ਅੱਜ ਜਿੱਥੇ ਸਾਡਾ ਮੁਕਾਬਲਾ ਹੈ ਉਹ ਬਹੁਤ ਵੱਡੇ ਪੱਧਰ 'ਤੇ ਹੈ। ਅਸੀਂ 3 ਸਾਲ ਤੋਂ ਲੈ ਕੇ 10 ਸਾਲ ਤੱਕ ਦੇ ਜਿਹੜਾ ਨਵੇਂ ਸਰਵੇ ਆਏ ਹੈ, 3.5% ਆਬਾਦੀ ਜਿਹੜੀ ਸਾਡੀ ਸਨਾਤਨੀਆਂ ਦੀ, ਜੇ ਮੈਂ ਹਿੰਦੂਆਂ ਦੇ ਸਿੱਖਾਂ ਦੀ ਨਾ ਕਵਾਂ, ਜਿਹੜੀ ਸਨਾਤਨ ਆਬਾਦੀ ਹੈ ਉਹ 3.5% ਪਿੱਛੇ ਹਟ ਗਈ ਅਤੇ ਦੂਜੇ ਭਾਈਚਾਰਿਆਂ ਦੀ ਇਨਕਰੀਜ਼ ਕਰ ਗਈ। ਅਤੇ Punjab ਦੇ ਵਿੱਚ ਵੈਸੇ ਵੀ ਜਿਸ ਹਿਸਾਬ ਨਾਲ ਧਰਮ ਪਰਿਵਰਤਨ ਹੋ ਰਿਹਾ, ਉਸ ਹਿਸਾਬ ਨਾਲ ਅਸੀਂ ਆਪਣੇ ਆਪ ਦੋ ਗਜ ਦੀ ਅੱਗ ਦੇ ਵਿੱਚ ਕਿਤੇ ਨਾ ਕਿਤੇ Punjab ਨੂੰ ਧੱਕਦੇ ਜਾ ਰਹੇ ਹਾਂ। ਅਤੇ ਜਿਨ੍ਹਾਂ ਹਾਲਾਤਾਂ ਨਾਲ ਹੁਣ Punjab ਪਿਛਲੇ 30 ਕੁ ਦਿਨਾਂ ਤੋਂ ਇੱਕ ਨਵੇਂ ਬਲਦੀ ਹੋਈ ਧੁਖਦੀ ਹੋਈ ਅੱਗ ਦੇ ਉੱਤੇ ਰੱਖਿਆ ਹੋਇਆ, ਕਦੀ ਕਿਤੇ ਬੰਬ ਫਟ ਜਾਂਦਾ ਹੈ, ਕਦੀ ਥਾਣੇ ਦੇ ਬਾਹਰ ਬੰਬ ਫਟ ਜਾਂਦਾ ਹੈ, ਕਦੀ ਕਿਸੇ ਦੇ ਘਰ ਦੇ ਬਾਹਰ ਬੰਬ ਫਟ ਜਾਂਦਾ ਹੈ, ਕਦੀ ਕਿਸੇ ਮੰਦਰ ਦੇ ਬਾਹਰ ਬੰਬ ਫਟ ਜਾਂਦਾ ਹੈ। ਉਹ ਵੀ ਇੱਕ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ। ਕਿਤੇ ਨਾ ਕਿਤੇ ਸਾਡੇ ਭਾਈਚਾਰੇ ਨੂੰ ਉਹ ਵੀ ਠੇਸ ਪਹੁੰਚਾ ਰਿਹਾ। ਅਤੇ ਏਜੰਸੀਆਂ ਇਹ ਗੱਲ ਚਾਹੁੰਦੀਆਂ ਨੇ ਵੀ ਇਹ ਦੋ ਪਾੜ ਹੋ ਕੇ ਸਟੇਟ ਜਿਹੜੀ 1978 ਅਤੇ 79 ਦੇ ਵਿੱਚ ਜਿਹੜੇ ਦੌਰ 'ਚੋਂ ਗੁਜ਼ਰੀ ਹੈ, ਉੱਥੇ ਦਾ ਉੱਥੇ ਖੜ੍ਹਾਇਆ ਜਾਏ। ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਕਹਿਣੀ ਚਾਹੂੰਗਾ ਵੀ ਨਾ ਪਹਿਲਾਂ ਹਿੰਦੂ ਸਿੱਖ ਆਪਸ ਇੱਕ ਦੂਜੇ ਦੇ ਦੁਸ਼ਮਣ ਸੀ, ਉਦੋਂ ਵੀ ਏਜੰਸੀਆਂ ਸੀ ਅਤੇ ਹੁਣ ਵੀ ਏਜੰਸੀਆਂ ਬਹੁਤ ਵੱਡੇ ਪੱਧਰ 'ਤੇ Punjab 'ਚ ਕੰਮ ਕਰ ਰਹੀਆਂ। ਅਤੇ ਸਾਰੇ ਸਨਾਤਨੀਆਂ ਨੂੰ ਚਾਹੀਦਾ ਵੀ ਅਸੀਂ ਇਕਜੁੱਟਤਾ ਨਾਲ ਜਿਹੜੇ ਜਿਹੜੇ ਆਪਣੇ ਰਹਿਬਰ ਨੂੰ ਮੰਨਦੇ ਹਾਂ, ਉਹਨੂੰ ਬੇਨਤੀ ਕਰੀਏ ਵੀ ਸਾਡੇ Punjab ਨੂੰ ਜਿਹੜਾ ਮਾੜੀਆਂ ਨਜ਼ਰਾਂ ਤੋਂ ਬਚਾ ਕੇ ਰੱਖੇ ਅਤੇ ਸਾਡਾ ਭਾਈਚਾਰਾ ਜਿਹੜਾ ਉਹ ਹਰੀ ਕਾਇਮ ਰਹਿ ਸਕੇ।
ਲੱਗਦਾ ਜਿਹੜੀ ਤਿੱਖੀ ਬਿਆਨਬਾਜ਼ੀ ਵਾਰ-ਵਾਰ ਚਾਹੇ ਕਿਸੇ ਵੀ ਧਰਮ ਨੂੰ ਲੈ ਕੇ ਨਹੀਂ ਚਾਹੀਦੀ।
ਭਾਜੀ, ਇਹੋ ਜਿਹੀ ਕੋਈ ਗੱਲ ਨਹੀਂ ਕਰਨੀ ਜੀ।
ਨਹੀਂ ਨਹੀਂ, ਕਰਨ ਦਿਓ, ਕਰਨ ਦਿਓ, ਕਰਨ ਦਿਓ।
ਨਹੀਂ ਜੀ, ਰਹਿਣ ਦਿਓ ਤੁਸੀਂ, ਇਹੋ ਜਿਹੀ ਕੋਈ ਗੱਲ ਨਹੀਂ।
ਨਹੀਂ ਬਾਈ, ਰੌਲਾ ਹੀ ਉੱਥੋਂ ਪੈਂਦਾ ਵਾ।
ਆਪਾਂ ਸਰਵ ਧਰਮ ਤੇ ਆਏ, ਆਪਾਂ ਉਹਦੀ
ਹਾਂਜੀ,
ਮੈਂ ਰੌਲਾ ਹੀ ਉੱਥੋਂ ਪੈਂਦਾ ਵਾ
ਗੱਲ ਕਰੀਏ।
ਹਾਂ ਹਾਂ, ਬੋਲੋ ਬੋਲੋ ਬੋਲੋ। ਕੋਈ
ਵੀ ਉਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ।
ਦੇਖੋ, ਕਿਸੇ ਨੂੰ ਵੀ ਜਿਹੜੇ ਧਾਰਮਿਕ ਲੋਕ ਨੇ ਉਹਨਾਂ ਨੂੰ ਤਿੱਖੀ ਬਿਆਨਬਾਜ਼ੀ ਤੋਂ ਕੀ, ਤਿੱਖੇ ਸਵਾਲਾਂ ਤੋਂ ਵੀ ਅਤੇ ਤਿੱਖੇ ਪਾਸੇ ਜਾਣ ਤੋਂ ਵੀ ਗੁਰੇਜ਼ ਕਰਨਾ ਚਾਹੀਦਾ। ਜਿਹੜੇ ਲੋਕਾਂ ਦੀ ਦੁਕਾਨਦਾਰੀ ਤਿੱਖੇ ਸਵਾਲਾਂ ਨਾਲ ਚੱਲਦੀ ਹੈ, ਤੁਸੀਂ ਉਹਨਾਂ ਨੂੰ ਨਾ ਉਸ ਭਾਈਚਾਰੇ 'ਚੋਂ ਰੋਕ ਸਕਦੇ ਹੋ, ਨਾ ਉਸ ਭਾਈਚਾਰੇ 'ਚੋਂ ਰੋਕ ਸਕਦੇ ਹੋ, ਕਿਉਂਕਿ ਉਹ ਸਰਕਾਰਾਂ ਦੇ ਹੁਕਮ ਦੇ ਮੁਤਾਬਕ ਜਿਹੜੀ ਏਕਤਾ ਅਤੇ ਅਖੰਡਤਾ ਉਹਨੂੰ ਖੰਡਿਤ ਕਰਨ ਵਾਸਤੇ ਲੋਕ ਲੱਗੇ ਰਹਿੰਦੇ ਆ। ਆਮ ਜਿਹੜੇ ਗੁਰੂ ਘਰ ਨੇ, ਆਮ ਮੰਦਰ ਨੇ ਜਾਂ ਜਿਹੜੇ ਪ੍ਰਚਾਰਕ ਨੇ, ਉਹ ਕਿਸੇ ਪ੍ਰਕਾਰ ਵੀ ਇਹ ਗੱਲ ਨਹੀਂ ਚਾਹੁੰਦੇ, ਜਾਂ ਆਮ ਜਿਹੜਾ ਦੇਸ਼ ਦਾ ਵਾਸੀ ਹੈ, ਸਟੇਟ ਦਾ ਵਾਸੀ ਹੈ, ਜਿਹੜਾ ਪੰਜਾਬੀ ਹੈ, ਉਹ ਕਿਸੇ ਕੀਮਤ 'ਤੇ ਨਹੀਂ ਚਾਹੁੰਦਾ, ਕਿਉਂਕਿ ਉਹ ਸਾਡੀਆਂ ਤਾਂ ਪੁਰਾਣੀਆਂ ਮੰਗਾਂ ਨਹੀਂ ਪੂਰੀਆਂ ਹੋਈਆਂ। ਸਾਡੇ ਸਾਰੇ ਪੰਜਾਬੀਆਂ ਦੀਆਂ, ਜੇ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਕਰ ਲਈਏ, ਪੰਜਾਬ ਦੇ ਪਾਣੀਆਂ ਦੀ ਗੱਲ ਕਰ ਲਈਏ, ਸਾਡੀਆਂ ਤਾਂ ਪੁਰਾਣੀਆਂ ਮੰਗਾਂ ਹੀ ਨਹੀਂ ਪੂਰੀਆਂ ਹੋਈਆਂ ਅਜੇ ਤੱਕ। ਅਸੀਂ ਤਿੱਖੀ ਬਿਆਨਬਾਜ਼ੀ 'ਚ ਪੈ ਕੇ ਦੇਸ਼ ਅਤੇ ਸਟੇਟ ਦਾ ਜਿਹੜਾ ਨੁਕਸਾਨ ਆ ਉਹ ਨਹੀਂ ਕਰਵਾਉਣਾ।
सबका बहुत बहुत धन्यवाद मीडिया वालों का। वैसे हमारा विषय है हेल्थ का विषय, क्योंकि अगर हमारे पास तंदुरुस्ती है, सेहत है तो सब कुछ है, नहीं तो कुछ भी नहीं है। क्योंकि कोई भी, चाहे परिवार हो, चाहे धर्म हो, चाहे समाज हो, जो भी है वो स्वास्थ्य से ही चलता है। और आज का जो समय चल रहा है वो बीमारियों का बहुत भयंकर है और अंग्रेजी दवाइयों का इतना प्रचलन हो गया है कि हर घर में मतलब जो अंग्रेजी दवाई है वो खुराक की तरह बन गया है। क्योंकि सबसे पहले तो हमें हमारा जो सनातन है, जैसे स्वामी जी भी बोल रहे थे, सनातन, सनातन का मतलब है जो सदा है, उसको ना तो कोई मिटाने वाली चीज़ है, ना वो मिट सकता है, वो सदा से है। गुरु नानक देव जी ने संदेश दिया है, सीधा संदेश है एक ओंकार। एक का मतलब क्या है कि हमारे अंदर भेदभाव नहीं होना चाहिए। एक कोई शब्द नहीं है कि हमारे अंदर जो भेद है, चाहे वो शारीरिक तौर पे भेद है, चाहे वो मानसिक तौर पे भेद है, चाहे वो आत्मिक तौर पे, किसी भी तौर पे हमारे अंदर जो भेद है, अगर हम उसको मिटा दें तो सारी समस्याएं हल हो जाएगी। हमने, कोई कहता है मेरा धर्म बड़ा, कोई कहता है मेरा धर्म छोटा, कोई कुछ, तो ये सब तभी संभव हो सकता है जब हमारे अंदर जो भेदभाव है, चाहे वो किसी रूप में, हम अपने शरीर को एक नहीं मानते, पैरों को कहते हैं अलग है, दिमाग को कहते हैं अलग है, सिर को कहते हैं अलग है। जब तक हम इस भेद को नहीं मिटाएंगे तब तक कोई भी धर्म आगे नहीं बढ़ सकता, चाहे वो सिख धर्म हो, चाहे हिंदू हो, चाहे मुस्लिम हो, चाहे सिख हो, ईसाई हो। मेन मुद्दा है कि हमारे अंदर सबसे पहले इंसानियत जरूरी है। सब इंसान एक है। अब मान लो सुई किसी के लगे, चाहे हिंदू को लगे, चाहे सिख को लगे, चाहे मुसलमान को लगे, दर्द तो सबको एक ही होता है ना। हमें ये समझने की जरूरत है, सनातन का ये है कि सब एक हैं और उसी में ही सारी सृष्टि चल रही है।
और उसके साथ जो मेन हमारा जो है स्वास्थ्य, स्वास्थ्य में क्या है कि सरकार ने अब सिस्टम बना दी है, आयुष बना दिया। आयुष में हमारे ऋषि मुनियों का आयुर्वेद आ गया, सेकंड योग एंड नेचुरोपैथी आ गया। अब योग एंड नेचुरोपैथी क्या है, जो कि बिना दवाई हमारे ऋषि मुनियों के इलाज की जो पद्धति है उसको दबाया जा रहा है, उसको आगे नहीं लाया जा रहा। बहुत कोशिश कर रहे हैं, बाबा रामदेव जी ने बहुत कोशिश की योग को आगे बढ़ाने की, और सभी महापुरुष भी बैठे हैं। तो सबसे मेरा यही निवेदन है कि हम अंग्रेजी दवाइयों को छोड़ करके योग को अपनाएं। जब हर एक व्यक्ति योग करेगा तो ऑटोमेटिक उसकी मानसिक स्थिति प्रकृति से जुड़ेगी, और प्रकृति में सब एक है, पांच तत्व है, पांच तत्वों में कोई भेद नहीं है। अग्नि में कोई हाथ डाले, चाहे हिंदू डाले चाहे मुसलमान डाले, सबका हाथ जलेगा। पानी सबकी प्यास बुझाता है, हवा सबके लिए है, पृथ्वी सबके लिए है। पृथ्वी कहती है कि कोई मेरे ऊपर है ना, कौन है कौन नहीं है, सब एक है। पांचों तत्व है, पांचों तत्वों में कोई भेद नहीं है। तो हमारे अंदर भेद कहाँ से आ गया? हम बने भी उसके हैं, हम चर्चा भी उसकी करते हैं, लेकिन फिर भेद कहाँ से आ गया? भेद हमने पैदा कर रखा है। हम अपने आप को समझते हैं हम बड़े हैं, दूसरा छोटा है, ऐसा कुछ नहीं है, सब एक समान है। सब ही सनातन तभी संभव है जब हम अपने अंदर के छोटे बड़े का, ऊंचे नीचे का, जाति का जो भेदभाव है हम उसको समाप्त करें। जिस दिन ये समाप्त हो जाएगा उसी दिन ये पृथ्वी जो है स्वर्ग हो जाएगी, खुशियों से भर जाएगी।
ਮੁਨੀ ਜੀ, ਇੱਕ ਬੇਨਤੀ ਹੈ ਕਿ ਤੁਸੀਂ 43 ਡਿਗਰੀ ਟੈਂਪਰੇਚਰ ਦੇ ਵਿੱਚ ਫਾਜ਼ਿਲਕਾ ਦੇ ਵਿੱਚ ਇਲਾਜ ਕਰਦੇ ਹੋ, ਕੀ ਤੁਹਾਨੂੰ ਗਰਮੀ ਮਹਿਸੂਸ ਹੁੰਦੀ ਜੋ ਛੋਟੇ ਛੋਟੇ ਬੱਚਿਆਂ ਦਾ ਤੁਸੀਂ ਇਲਾਜ ਕਰਦੇ ਹੋ ਨਿਊਰੋ 108 ਦੇ ਹਿਸਾਬ ਨਾਲ, ਉਹਦੇ ਬਾਰੇ ਜਾਣਕਾਰੀ ਚਾਹੀਦੀ।
देखो, जब भी हम किसी की सेवा करते हैं ना तो ऑटोमेटिक ब्रह्मांड से हमें ऊर्जा मिलती है। जैसा हमारा मानसिक दशा होगी वैसी हमारे को ऊर्जा मिलती है। हमारे देखो, शरीर की एक गति है, मन की भी एक गति है, आत्मा स्थिर है। तो इन दोनों गतियों को जब हम कंट्रोल में लाते हैं तो आत्मा के साथ हम जुड़ जाते हैं। जब आत्मा जुड़ती है तो उसी में सूर्य है, उसी में चंद्रमा है, उसी में गर्मी है, उसी में सर्दी है। इस ब्रह्मांड के अंदर ही है ना सूर्य, वो बाहर थोड़ी ना है। ऐसे ही हमारी बॉडी के अंदर भी तो टेम्परेचर है, अग्नि है, उससे हम चल रहे हैं। अग्नि हमें को खा थोड़ी रही है, हमें चला रही है। तो हमें इनको समझना है बस।
ਡਾਕਟਰ।